ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪ ਦੇ YouTube channel Ambedkar Point ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਪੰਜਾਬੀ ਸੱਭਿਆਚਾਰ ਦੇ ਨਾਲ ਸੰਬੰਧਿਤ ਮੁਹਾਵਰੇ ਤੇ ਅਖਾਣਾਂ ਦੇ ਸੰਬੰਧ ਦੇ ਵਿੱਚ ਅਗਲੀ ਵੀਡੀਓ ਲੈ ਕੇ ਆਏ ਹਾਂ, ਜਿਸ ਦੇ ਵਿੱਚ ਪਹਿਲਾ ਪ੍ਰਸ਼ਨ ਹੈ ਆਪਣਾ ਜਿਹੜਾ ਉਹ ਹੈ ਪ੍ਰਸ਼ਨ ਸੰਖਿਆ ਦੋ ਸੌ ਇੱਕ। ਬਹੁਤ ਪ੍ਰਸ਼ਨ ਹੈ ਆਪਣਾ ਕਿ ਤੰਗ ਕਰਨਾ ਤੇ ਤੰਗੀ ਪ੍ਰਗਟ ਵੀ ਨਾ ਕਰਨ ਦੇਣੀ ਦੇ ਅਰਥਾਂ ਨਾਲ ਸੰਬੰਧਿਤ ਕੋਈ ਢੁਕਵਾਂ ਅਖਾਣ ਦੱਸੋ। ਤਾਂ ਇਹ ਹੈ ਕਿ ਢਾਡਾ ਮਾਰੇ ਵੀ ਤੇ ਰੋਣ ਵੀ ਨਾ ਦੇਵੇ। ਅਗਲਾ ਪ੍ਰਸ਼ਨ ਦੇਖੋ, ਕੋਈ ਗੱਲ ਲੁਕਾਉਣ ਲਈ ਜਦੋਂ ਕੁਝ ਕਿਹਾ ਜਾਂਦਾ ਹੈ ਦੇ ਆਧਾਰ 'ਤੇ ਕਿਹੜਾ ਅਖਾਣ ਢੁਕਵਾਂ ਹੈ? ਤਾਂ ਇਹ ਹੈ ਢੋਲ ਦੇ ਅੰਦਰ ਪੋਲ। ਠੀਕ ਹੈ ਜੀ, ਢੋਲ ਦੇ ਅੰਦਰ ਪੋਲ। ਉਸ ਤੋਂ ਅੱਗੇ ਦੇਖੋ, ਕਿਸੇ ਕੰਮ ਦਾ ਨਤੀਜਾ ਨਿਕਲਣ ਤੱਕ ਉਡੀਕ ਕਰਨ ਦੀ ਪ੍ਰੇਰਨਾ ਦੇਣ ਦੇ ਆਧਾਰ 'ਤੇ ਢੁਕਵਾਂ ਅਖਾਣ ਕਿਹੜਾ ਹੈ? ਤੇਲ ਦੇਖੋ, ਤੇਲ ਦੀ ਧਾਰ ਦੇਖੋ। ਨੈਕਸਟ ਪ੍ਰਸ਼ਨ ਦੇਖੋ, ਵੇਲਾ ਹੱਥੋਂ ਗਵਾ ਕੇ ਖਰਾਬੀ ਹੁੰਦੀ ਹੈ ਦੇ ਆਧਾਰ 'ਤੇ ਅਖਾਣ ਹੈ ਕਿ ਤਾਲੋਂ ਉਖੜੀ ਡੂਮਣੀ ਗਾਵੇ ਤਾਲ ਬੇਤਾਲ। ਠੀਕ ਹੈ ਜੀ, ਤਾਲੋਂ ਉਖੜੀ ਡੂਮਣੀ ਗਾਵੇ ਤਾਲ ਬੇਤਾਲ। ਨੈਕਸਟ ਪ੍ਰਸ਼ਨ ਹੈ ਆਪਣੇ ਕੋਲੇ, ਕੰਮ ਕਰਨ ਨੂੰ ਕੋਈ ਹੋਰ ਅਤੇ ਫਾਇਦਾ ਲੈਣ ਲਈ ਕੋਈ ਹੋਰ ਦੇ ਆਧਾਰ 'ਤੇ ਢੁਕਵਾਂ ਅਖਾਣ ਦੱਸੋ। ਕੰਮ ਕਰਨ ਲਈ ਕੋਈ ਹੋਰ ਅਤੇ ਉਸ ਦਾ ਫਾਇਦਾ ਲੈਣ ਲਈ ਕੋਈ ਹੋਰ, ਇਸ ਦੇ ਸੰਬੰਧ ਨਾਲ ਜਿਹੜਾ ਢੁਕਵਾਂ ਅਖਾਣ ਹੈ ਕਿ ਖਾਣ ਪੀਣ ਨੂੰ ਬਾਂਦਰੀ ਅਤੇ ਡੰਡੇ ਖਾਣ ਨੂੰ ਰਿੱਛ। ਠੀਕ ਹੈ ਜੀ, ਅੱਗੇ ਦੇਖੋ, ਮੂਲ ਨਾਲੋਂ ਵਿਆਜ ਵੱਧ ਦੇ ਆਧਾਰ 'ਤੇ ਢੁਕਵਾਂ ਅਖਾਣ ਦੱਸੋ। ਮੂਲ ਦੇ ਨਾਲੋਂ ਵੱਧ ਵਿਆਜ, ਤਾਂ ਇਸ ਦੇ ਆਧਾਰ 'ਤੇ ਢੁਕਵਾਂ ਅਖਾਣ ਹੈ ਕਿ ਦਾੜ੍ਹੀ ਨਾਲੋਂ ਮੁੱਛਾਂ ਵੱਡੀਆਂ। ਠੀਕ ਹੈ ਜੀ, ਦਾੜ੍ਹੀ ਦੇ ਨਾਲੋਂ ਮੁੱਛਾਂ ਵੱਡੀਆਂ। ਜਦੋਂ ਇਹ ਦੱਸਣਾ ਹੋਵੇ ਕਿ ਦੇਖ ਸੁਣ ਕੇ ਕੋਈ ਗਲਤ ਕੰਮ ਕਰਨ ਤੋਂ ਇਨਕਾਰ ਕਰਨਾ ਦੇ ਅਰਥਾਂ ਨਾਲ ਸੰਬੰਧਿਤ ਕੋਈ ਢੁਕਵਾਂ ਅਖਾਣ ਦੱਸੋ, ਤਾਂ ਇਹ ਹੁੰਦਾ ਹੈ ਅੱਖੀਂ ਦੇਖ ਕੇ ਮੱਖੀ ਨਹੀਂ ਨਿਗਲੀ ਜਾਂਦੀ। ਅੱਖੀਂ ਦੇਖ ਕੇ ਮੱਖੀ ਨਹੀਂ ਨਿਗਲੀ ਜਾਂਦੀ। ਨੈਕਸਟ ਹੈ, ਆਪਣੇ ਹੱਥੀਂ ਕੀਤੇ ਕੰਮ ਵਰਗੀ ਰੀਸ ਨਹੀਂ ਹੁੰਦੀ ਦੇ ਆਧਾਰ ਨਾਲ ਸੰਬੰਧਿਤ ਕੋਈ ਢੁਕਵਾਂ ਅਖਾਣ ਦੱਸੋ। ਤਾਂ ਇਹ ਕਿਹਾ ਜਾਂਦਾ ਹੈ ਆਪ ਕਾਜ ਮਹਾਕਾਜ। ਠੀਕ ਹੈ ਜੀ, ਕਿ ਆਪਣੇ ਹੱਥਾਂ ਨਾਲ ਕੀਤੇ ਕੰਮ ਵਰਗੀ ਕੋਈ ਰੀਸ ਨਹੀਂ ਹੁੰਦੀ, ਆਪ ਕਾਜ ਮਹਾਕਾਜ। ਅੱਗੇ ਹੈ, ਉਹ ਅਖਾਣ ਜਿਹੜਾ ਕਿਸੇ ਚੰਗੇ ਆਦਮੀ ਦੀ ਨਿੰਦਿਆ ਕਰਨ ਵਾਲੇ ਲਈ ਵਰਤਿਆ ਜਾਂਦਾ ਹੈ, ਦੱਸੋ। ਤਾਂ ਇਹ ਹੈ ਕਿ ਅਸਮਾਨ 'ਤੇ ਥੁੱਕਿਆ ਆਪਣੇ ਮੂੰਹ 'ਤੇ ਪੈਂਦਾ। ਠੀਕ ਹੈ ਜੀ, ਕਿ ਜਦੋਂ ਕਿਸੇ ਕੋਈ ਚੰਗੇ ਬੰਦੇ ਦੀ ਨਿੰਦਿਆ ਕਰਦਾ ਹੈ ਤਾਂ ਉਹਦਾ ਕੋਈ ਨਾ ਕੋਈ ਪ੍ਰਤੀਕਿਰਿਆ ਹੁੰਦੀ ਹੀ ਹੈ। ਠੀਕ ਹੈ ਜੀ, ਅੱਗੇ ਦੇਖੋ, ਅਕਲ ਦਾ ਅੰਨ੍ਹਾ ਅਤੇ ਗੰਠ ਦਾ ਪੂਰਾ ਦੇ ਅਰਥ ਦੱਸੋ। ਅਕਲ ਦਾ ਅੰਨ੍ਹਾ ਅਤੇ ਗੰਢ ਦਾ ਪੂਰਾ ਦੇ ਅਰਥ ਦੱਸਣੇ ਨੇ ਕਿ ਖੁਸ਼ਹਾਲ ਹੋਣ ਦੇ ਬਾਵਜੂਦ ਬੇਅਕਲ ਹੋਣਾ, ਭਾਵ ਕਿ ਜੇ ਕੋਈ ਬੰਦਾ ਬਹੁਤ ਪੈਸੇ ਵਾਲਾ ਹੈ, ਠੀਕ ਹੈ, ਪਰ ਬੇਅਕਲ ਹੈ, ਤਾਂ ਲੋਕ ਉਸ ਨੂੰ ਵੀ ਅਕਲਮੰਦ ਸਮਝਦੇ ਨੇ। ਠੀਕ ਹੈ ਜੀ। ਅੱਗੇ ਦੱਸੋ, ਜਦੋਂ ਇਹ ਦੱਸਣਾ ਹੋਵੇ ਕਿ ਕਸੂਰ ਦੋਹਾਂ ਧੜਿਆਂ ਦਾ ਹੈ ਦੇ ਅਰਥਾਂ ਨਾਲ ਸੰਬੰਧਿਤ ਕੋਈ ਢੁਕਵਾਂ ਅਖਾਣ ਦੱਸੋ, ਤਾਂ ਇਹ ਹੈ ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ। ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ, ਕਿ ਕਸੂਰ ਜਿਹੜਾ ਹੈ ਦੋਨਾਂ ਪੱਖਾਂ ਦਾ ਹੈ, ਕਿਸੇ ਇੱਕ ਦਾ ਨਹੀਂ। ਜਦੋਂ ਚੀਜ਼ ਥੋੜ੍ਹੀ ਹੋਵੇ ਅਤੇ ਲੋੜਵੰਦ ਬਹੁਤੇ, ਤਾਂ ਕਿਸ ਅਖਾਣ ਦੀ ਵਰਤੋਂ ਕੀਤੀ ਜਾਂਦੀ ਹੈ? ਜਦੋਂ ਚੀਜ਼ ਥੋੜ੍ਹੀ ਹੋਵੇ ਅਤੇ ਉਸ ਨੂੰ ਵਰਤਣ ਵਾਲੇ ਜ਼ਿਆਦਾ ਹੋਣ, ਤਾਂ ਕਿਹੜਾ ਅਖਾਣ ਵਰਤਿਆ ਜਾਂਦਾ ਹੈ? ਇੱਕ ਅਨਾਰ ਸੌ ਬਿਮਾਰ। ਜਦੋਂ ਕੋਈ ਬਹੁਤ ਦੁਖੀ ਹੋਵੇ ਅਤੇ ਆਪਣੇ ਦੁੱਖ ਨੂੰ ਬਿਆਨ ਨਾ ਕਰ ਸਕੇ, ਕਿਸ ਅਖਾਣ ਦੀ ਵਰਤੋਂ ਕੀਤੀ ਜਾਂਦੀ ਹੈ? ਇਸਬਗੋਲ ਤੇ ਕੁਝ ਨਾ ਫੋਲ। ਠੀਕ ਹੈ ਜੀ, ਇਸਬਗੋਲ ਤੇ ਕੁਝ ਨਾ ਫੋਲ। ਨੈਕਸਟ ਦੇਖੋ, ਕਿਸੇ ਗਾਲੜੀ ਨੂੰ ਚੁੱਪ ਕਰਾਉਣ ਲਈ ਪ੍ਰੇਰਨਾ ਹੋਵੇ ਜਾਂ ਚੁੱਪ ਦਾ ਫਾਇਦਾ ਦੱਸਣਾ ਹੋਵੇ ਦੇ ਅਰਥਾਂ ਨਾਲ ਸੰਬੰਧਿਤ ਕੋਈ ਢੁਕਵਾਂ ਅਖਾਣ ਦੱਸੋ, ਤਾਂ ਇਹ ਹੈ ਇੱਕ ਚੁੱਪ ਸੌ ਸੁੱਖ। ਇੱਕ ਚੁੱਪ ਸੌ ਸੁੱਖ। ਨੈਕਸਟ ਦੇਖੋ, ਜਦ ਕੰਮ ਇੱਕ ਕੀਤਾ ਜਾਵੇ ਪਰ ਲਾਭ ਦੋ ਹੋ ਜਾਣ ਦੇ ਅਰਥਾਂ ਨਾਲ ਸੰਬੰਧਿਤ ਕੋਈ ਢੁਕਵਾਂ ਅਖਾਣ ਦੱਸੋ, ਤਾਂ ਇਹ ਹੁੰਦਾ ਇੱਕ ਪੰਥ ਦੋ ਕਾਜ। ਠੀਕ ਹੈ ਜੀ, ਇੱਕ ਪੰਥ ਦੋ ਕਾਜ, ਇੱਕ ਕੰਮ ਕੀਤਾ ਹੋਵੇ ਪਰੰਤੂ ਲਾਭ ਦੋ ਮਿਲ ਜਾਣ। ਕੰਜੂਸੀ ਜਾਂ ਸਰਫੇ ਨਾਲ ਜਦ ਹੋਰ ਨੁਕਸਾਨ ਹੋਵੇ ਦੇ ਅਰਥਾਂ ਨਾਲ ਸੰਬੰਧਿਤ ਕੋਈ ਢੁਕਵਾਂ ਅਖਾਣ ਦੱਸੋ। ਕੰਜੂਸੀ ਜਾਂ ਸਰਫੇ ਨਾਲ ਜਦ ਹੋਰ ਨੁਕਸਾਨ ਹੋ ਜੇ ਤਾਂ ਕੀ ਕਿਹਾ ਜਾਂਦਾ? ਕਿ ਸਰਫਾ ਕਰਕੇ ਸੁੱਤੀ ਅਤੇ ਆਟਾ ਖਾ ਗਈ ਕੁੱਤੀ। ਠੀਕ ਹੈ ਜੀ, ਸਰਫਾ ਕਰਕੇ ਸੁੱਤੀ ਅਤੇ ਆਟਾ ਖਾ ਗਈ ਕੁੱਤੀ। ਸਭਨਾਂ ਦੇ ਮੂਰਖ ਹੋਣ 'ਤੇ ਕਿਹੜਾ ਅਖਾਣ ਵਰਤਿਆ ਜਾਂਦਾ ਹੈ? ਇੱਥੇ ਕੀ ਹੈ? ਸਭੇ ਭੇਡਾਂ ਮੂੰਹ ਕਾਲੀਆਂ। ਠੀਕ ਹੈ ਜੀ, ਸਭੇ ਭੇਡਾਂ ਮੂੰਹ ਕਾਲੀਆਂ, ਇਹ ਸਾਰੇ ਹੀ ਜਿਹੜੇ ਨੇ ਮੂਰਖ ਨੇ। ਅਗਲਾ ਹੈ ਪ੍ਰਸ਼ਨ, ਮਿਹਨਤ ਜ਼ਿਆਦਾ ਅਤੇ ਫਲ ਘੱਟ ਹੋਵੇ ਦੇ ਅਰਥਾਂ ਨਾਲ ਸੰਬੰਧਿਤ ਕੋਈ ਢੁਕਵਾਂ ਅਖਾਣ ਦੱਸੋ। ਇਹ ਹੈ ਸਾਰੀ ਰਾਤ ਭੰਨੀ ਅਤੇ ਕੁੜੀ ਜੰਮੀ ਅੰਨ੍ਹੀ। ਠੀਕ ਹੈ ਜੀ, ਪੰਜਾਬੀ ਅਖਾਣ ਦਾ ਹੈ ਕਿ ਸਾਰੀ ਰਾਤ ਭੰਨੀ ਅਤੇ ਕੁੜੀ ਜੰਮੀ ਅੰਨ੍ਹੀ। ਦੂਸਰਾ ਇੱਕ ਹੋਰ ਅਖਾਣ ਹੈ ਕਿ ਖੋਦਿਆ ਪਹਾੜ 'ਤੇ ਨਿਕਲਿਆ ਚੂਹਾ। ਠੀਕ ਹੈ ਜੀ, ਇਹ ਵੀ ਵਰਤਿਆ ਜਾਂਦਾ ਕਿ ਮਿਹਨਤ ਜ਼ਿਆਦਾ ਪਰ ਕੁਛ ਨਹੀਂ ਮਿਲਿਆ। ਨੈਕਸਟ ਪ੍ਰਸ਼ਨ ਦੇਖੋ, ਬੱਦੋ ਬੱਦੀ ਕਿਸੇ ਦੇ ਮਸਲੇ ਵਿੱਚ ਦਖਲ ਦੇਣ 'ਤੇ ਕਿਹੜਾ ਅਖਾਣ ਵਰਤਿਆ ਜਾਂਦਾ ਹੈ?
ਤਾਂ ਇਹ ਵਰਤਿਆ ਜਾਂਦਾ, ਸੱਦੀ ਨਾ ਬੁਲਾਈ ਮੈਂ ਲਾੜੇ ਦੀ ਤਾਈ। ਠੀਕ ਹੈ ਜੀ, ਸੱਦੀ ਨਾ ਬੁਲਾਈ ਮੈਂ ਲਾੜੇ ਦੀ ਤਾਈ। ਨੈਕਸਟ ਦੇਖੋ, ਕੇਵਲ ਆਪਣੇ ਫਾਇਦੇ ਦੀ ਹੀ ਗੱਲ ਕਰਨੀ ਦੇ ਅਰਥਾਂ ਨਾਲ ਸੰਬੰਧਿਤ ਕੋਈ ਢੁਕਵਾਂ ਅਖਾਣ ਦੱਸੋ। ਹੋਰ ਨੂੰ ਹੋਰੀ ਦੀ, ਅੰਨ੍ਹੇ ਨੂੰ ਡੰਗੋਰੀ ਦੀ। ਠੀਕ ਹੈ ਜੀ, ਹੋਰ ਨੂੰ ਹੋਰੀ ਦੀ, ਅੰਨ੍ਹੇ ਨੂੰ ਡੰਗੋਰੀ ਦੀ। ਠੀਕ ਹੈ ਜੀ, ਵੀ ਆਪਦਾ ਹੀ ਫਾਇਦਾ ਹੈਗਾ। ਨੈਕਸਟ ਦੇਖੋ, ਉੱਦਮ ਤੋਂ ਬਿਨਾਂ ਕੁਝ ਨਹੀਂ ਸੰਵਰਦਾ, ਤਾਂ ਸਿਆਣੇ ਇਸ ਲਈ ਕਿਹੜੇ ਅਖਾਣ ਦੀ ਵਰਤੋਂ ਕਰਦੇ ਹਨ? ਇਹ ਕਹਿੰਦਾ, ਉੱਦਮ ਅੱਗੇ ਲక్ష్ਮੀ, ਪੱਖੇ ਅੱਗੇ ਪੌਣ। ਇਹ ਐਗਜ਼ਾਮਪਲ, ਇਹੀ ਪ੍ਰਸ਼ਨ ਜਿਹੜਾ ਹੈ ਉਹ ਇਸ ਵਾਰ P triple S B labour inspector ਦੇ ਪੇਪਰ ਦੇ ਵਿੱਚ ਵੀ ਪੰਜਾਬੀ ਭਾਸ਼ਾ ਦੇ ਵਿੱਚ ਇਹ ਪ੍ਰਸ਼ਨ ਪੁੱਛਿਆ ਗਿਆ ਸੀ। ਨੈਕਸਟ ਦੇਖੋ, ਆਪਣੀ ਅਪਹੁੰਚ ਚੀਜ਼ ਪ੍ਰਤੀ ਨੁਕਸ ਕੱਢ ਕੇ ਆਪਣੀ ਨਲਾਇਕੀ ਨੂੰ ਛੁਪਾਉਣ ਲਈ ਕਿਹੜਾ ਅਖਾਣ ਢੁਕਵਾਂ ਹੈ? ਅਪਹੁੰਚ ਚੀਜ਼ ਪ੍ਰਤੀ ਨੁਕਸ ਕੱਢ ਕੇ ਆਪਣੀ ਨਲਾਇਕੀ ਨੂੰ ਛੁਪਾਉਣ ਲਈ ਕਿਹੜਾ ਅਖਾਣ ਢੁਕਵਾਂ ਹੈ? ਹੱਥ ਨਾ ਅੱਪੜੇ ਥੂਹ ਕੌੜੀ। ਹੱਥ ਨਾ ਪਹੁੰਚੇ ਥੂਹ ਕੌੜੀ, ਹੱਥ ਨਾ ਅੱਪੜੇ ਥੂਹ ਕੌੜੀ। ਆਪਾਂ ਅੰਗੂਰ ਖੱਟੇ ਹੈ ਕਹਾਣੀ ਦੇ ਐਂਡ ਦੇ ਵਿੱਚ ਸਿੱਟਾ ਲਿਖਦੇ ਹਾਂ। ਨੈਕਸਟ ਦੇਖੋ, ਸਦਾ ਇੱਕ ਆਦਮੀ ਦੀ ਗੁੱਡੀ ਨਹੀਂ ਚੜ੍ਹੀ ਰਹਿੰਦੀ ਦੇ ਅਰਥਾਂ ਨਾਲ ਸੰਬੰਧਿਤ ਕੋਈ ਢੁਕਵਾਂ ਅਖਾਣ ਦੱਸੋ। ਤਾਂ ਇਹ ਹੈ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ। ਠੀਕ ਹੈ ਜੀ, ਕਦੇ ਵੀ ਜਿਹੜੀ ਗੁੱਡੀ ਆ ਉਹ ਇੱਕ ਬੰਦੇ 'ਤੇ ਨਹੀਂ ਚੜ੍ਹਦੀ, ਵਕਤ ਹਮੇਸ਼ਾ ਬਦਲਦਾ, ਸਭ ਦਾ ਬਦਲਦਾ। ਨੈਕਸਟ ਦੇਖੋ, ਆਪਣੇ ਕੋਲ ਪਈ ਚੀਜ਼ ਨੂੰ ਲੱਭਣਾ ਫਿਰਨਾ। ਆਪਣੇ ਕੋਲ ਪਈ ਚੀਜ਼ ਨੂੰ ਲੱਭਦੇ ਫਿਰਨਾ ਦੇ ਅਰਥਾਂ ਨਾਲ ਸੰਬੰਧਿਤ ਕੋਈ ਢੁਕਵਾਂ ਅਖਾਣ ਦੱਸੋ। ਤਾਂ ਕੁੱਛੜ ਕੁੜੀ ਤੇ ਸ਼ਹਿਰ ਢੰਡੋਰਾ। ਠੀਕ ਹੈ ਜੀ, ਕੁੱਛੜ ਕੁੜੀ ਤੇ ਸ਼ਹਿਰ ਢੰਡੋਰਾ। ਨੈਕਸਟ ਦੇਖੋ, ਦੋ ਵਸਤਾਂ ਜਾਂ ਵਰਤਾਰਿਆਂ ਦਾ ਬਹੁਤ ਜ਼ਿਆਦਾ ਅੰਤਰ ਹੋਵੇ ਦੇ ਅਰਥਾਂ ਨਾਲ ਸੰਬੰਧਿਤ ਅਖਾਣ ਦੱਸੋ। ਕਿ ਕਿੱਥੇ ਰਾਮ ਰਾਮ, ਕਿੱਥੇ ਟੈਂ ਟੈਂ, ਕਿੱਥੇ ਰਾਜਾ ਭੋਜ ਤੇ ਕਿੱਥੇ ਗੰਗੂ ਤੇਲੀ। ਠੀਕ ਹੈ ਜੀ, ਇਹ ਦੋ ਵਸਤੂਆਂ ਦਾ ਜਿਹੜਾ ਹੈ ਉਹ ਬਹੁਤ ਜ਼ਿਆਦਾ ਅੰਤਰ ਹੈ। ਕਿੱਥੇ ਰਾਮ ਰਾਮ, ਕਿੱਥੇ ਟੈਂ ਟੈਂ, ਕਿੱਥੇ ਰਾਜਾ ਭੋਜ ਤੇ ਕਿੱਥੇ ਗੰਗੂ ਤੇਲੀ। ਠੀਕ ਹੈ ਜੀ। ਨੈਕਸਟ ਹੈ ਆਪਣੇ ਕੋਲੇ, ਘਟੀਆ ਚੀਜ਼ ਦੀ ਸਜਾਵਟ ਲਈ ਕੀਮਤੀ ਚੀਜ਼ ਦੀ ਵਰਤੋਂ ਦੇ ਅਰਥਾਂ ਨਾਲ ਸੰਬੰਧਿਤ ਕੋਈ ਢੁਕਵਾਂ ਅਖਾਣ ਦੱਸੋ। ਠੀਕ ਹੈ ਜੀ, ਤਾਂ ਇਹ ਕਿਹਾ ਜਾਂਦਾ ਹੈ, ਕੱਖਾਂ ਦੀ ਕੁੱਲੀ ਦੰਦ ਖੰਡ ਦਾ ਪਰਨਾਲਾ। ਠੀਕ ਹੈ ਜੀ, ਕਿ ਚੀਜ਼ ਦੀ ਕੀਮਤ ਇੰਨੀ ਨਹੀਂ ਹੈਗੀ ਜਿੰਨੀ ਉਹਨੂੰ ਸਜਾਉਣ ਵਾਸਤੇ ਉਸਦੀ ਕਿਸੇ ਚੀ ਕੀਮਤੀ ਚੀਜ਼ ਦੀ ਵਰਤੋਂ ਕੀਤੀ ਗਈ ਹੈ। ਠੀਕ ਹੈ, ਅੱਗੇ ਦੇਖੋ, ਚੰਗੇ ਕੰਮ ਕਰਨ ਨੂੰ ਪਿੱਛੇ ਅਤੇ ਖਾਣ ਪੀਣ ਨੂੰ ਅੱਗੇ ਦੇ ਅਰਥਾਂ ਨਾਲ ਸੰਬੰਧਿਤ ਕੋਈ ਢੁਕਵਾਂ ਅਖਾਣ ਦੱਸੋ। ਤਾਂ ਇਹ ਹੈ, ਖਾਣ ਪੀਣ ਨੂੰ ਚੰਗੀ ਭਲੀ, ਰਾਮ ਜਪਣ ਨੂੰ ਕੋਹੜੀ। ਠੀਕ ਹੈ, ਆਪਾਂ ਊਂ ਕਹਿ ਦਿੰਦੇ ਹਾਂ ਖਾਣ ਪੀਣ ਨੂੰ ਚੰਗੀ ਭਲੀ, ਕੰਮ ਕਰਨ ਨੂੰ ਕੋਹੜੀ। ਠੀਕ ਹੈ, ਇਹ ਵੀ ਕਿਹਾ ਜਾਂਦਾ।
ਝੂਠੇ ਦਾ ਗਵਾਹ ਝੂਠਾ ਕਿਹੜਾ ਅਖਾਣ ਵਰਤਿਆ ਜਾਂਦਾ ਹੈ? ਝੂਠੇ ਦਾ ਗਵਾਹ ਝੂਠਾ, ਤਾਂ ਇਸ ਦੇ ਲਈ ਕਿਹੜਾ ਅਖਾਣ ਵਰਤਿਆ ਜਾਂਦਾ ਹੈ? ਖਵਾਜੇ ਦਾ ਡੱਬਾ ਡੱਡੂ। ਨੈਕਸਟ ਹੈ, ਗੱਲੀਂ ਬਾਤੀਂ ਕੋਈ ਕੰਮ ਨਹੀਂ ਬਣਦਾ ਦੇ ਅਰਥਾਂ ਨਾਲ ਸੰਬੰਧਿਤ ਕੋਈ ਢੁਕਵਾਂ ਅਖਾਣ ਦੱਸੋ। ਗੱਲੀਂ ਬਾਤੀਂ ਕੋਈ ਕੰਮ ਨਹੀਂ ਬਣਦਾ ਦੇ ਅਰਥਾਂ ਨਾਲ ਸੰਬੰਧਿਤ ਕੋਈ ਢੁਕਵਾਂ ਅਖਾਣ ਦੱਸੋ। ਖੰਡ ਆਖਿਆਂ ਮੂੰਹ ਮਿੱਠਾ ਨਹੀਂ ਹੁੰਦਾ। ਠੀਕ ਹੈ ਜੀ, ਖੰਡ ਆਖਿਆਂ ਮੂੰਹ ਮਿੱਠਾ ਨਹੀਂ ਹੁੰਦਾ। ਤਾਂ ਇਹ ਸੀ ਅਖਾਣਾਂ ਨਾਲ ਸੰਬੰਧਿਤ ਆਪਣੀ ਅੱਜ ਦੀ ਵੀਡੀਓ। ਇਸ ਤੋਂ ਬਾਅਦ ਆਪਾਂ ਮੁਹਾਵਰਿਆਂ ਨਾਲ ਸੰਬੰਧਿਤ ਨਵੀਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਆਸ਼ਾ ਕਰਦਾ ਕਿ ਇਹ ਵੀਡੀਓ ਤੁਹਾਡੇ ਲਈ ਲਾਹੇਵੰਦ ਹੋਏਗੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਠੀਕ ਹੈ ਜੀ, ਧੰਨਵਾਦ।